ਚਲੋ ਠੀਕ ਹੈ, thank you thank you thank you, ਮਿਲਦੇ ਆ ਫਿਰ।
ਕਿਹਦੇ ਨਾਲ ਗੱਲ ਕਰ ਰਹੇ ਸੀ?
ਕੁਛ ਨਹੀਂ ਯਾਰ, ਦੀਪਕ ਸ਼ਰਮਾ ਸੀ, ਵਧਾਈ ਦੇ ਰਿਹਾ ਸੀ ਆਪਣੀ ਐਨੀਵਰਸਰੀ ਦੀ, ਨਾਲੇ ਅਗਲੇ ਨੇ ਲਾਮਾ ਵੀ ਦਿੱਤਾ ਵੀ ਮੈਨੂੰ ਕਿਉਂ ਨਹੀਂ ਬੁਲਾਇਆ ਵੀ ਪਾਰਟੀ ਤੇ।
ਹੂੰ ਕੀ
ਇਹਨੂੰ ਕਿਹਨੇ ਦੱਸਤਾ ਬਈ ਵੀ ਆਪਾਂ ਪਾਰਟੀ ਰੱਖੀ ਹੈ?
ਤੁਹਾਡੇ ਯਾਰਾਂ ਦੋਸਤਾਂ ਚ ਚੁਗਲੀ ਮਾਰਤੀ ਹੋਣੀ ਕਿਸੇ ਨੇ ਪੀਤੀ ਖਾਦੀ ਚ। ਤੁਸੀਂ ਕਹਿ ਦੇਣਾ ਸੀ ਵੀ ਅਸੀਂ ਕੋਈ ਪਾਰਟੀ ਪੂਰਟੀ ਨਹੀਂ ਕੀਤੀ, ਚਾਰ ਕੁ ਜੀ ਸੀਗੇ ਘਰ ਦੇ। ਤੇ ਨਾਲੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ ਜੀ, ਇਹਨੇ ਪਾਰਟੀ ਚ ਆ ਕੇ ਗੰਦ ਹੀ ਪਾਉਣਾ ਹੁੰਦਾ ਹੈ। ਚਾਰ ਪੈਗ ਲਾ ਕੇ ਇਹਨੂੰ ਆਪਣੀ ਹੋਸ਼ ਤਾਂ ਰਹਿੰਦੀ ਨਹੀਂ। ਸਗੋਂ ਚੰਗਾ ਹੋਇਆ ਨਹੀਂ ਸੱਦਿਆ ਤਾਂ।
ਮੈਨੂੰ ਤਾਂ ਆਪ ਨੂੰ ਹੈਰਾਨਗੀ ਹੁੰਦੀ ਵੀ ਕਿਵੇਂ ਸੱਦਣੋਂ ਰਹਿ ਗਿਆ। ਮੈਨੂੰ ਵੀ ਹੁਣ ਹੀ ਯਾਦ ਆਇਆ। ਮੰਨਿਆ ਕਿ ਉਹਦੀ ਦਾਰੂ ਥੋੜੀ ਮਾੜੀ ਆ, ਪਰ ਬੰਦਾ ਮਾੜਾ ਨਹੀਂ ਆ ਉਹ।
ਉਹ ਰਹਿਣ ਦਿਓ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਤੁਹਾਡੇ ਟੋਲੇ ਨੂੰ, ਕੌਣ ਚੰਗਾ ਤੇ ਕੌਣ ਮਾੜਾ। ਤੁਹਾਡੇ ਲਈ ਸਾਰੇ ਦਿਨ ਤਿਉਹਾਰ ਇੱਕੋ ਜਿਹੇ ਹੀ ਹੁੰਦੇ ਆ, ਤੁਹਾਨੂੰ ਸਿਰਫ ਪੀਣ ਨਾਲ ਮਤਲਬ ਹੈ। ਆਪਣੇ ਇਹੋ ਜਿਹੇ ਯਾਰਾਂ ਦੋਸਤਾਂ ਨੂੰ ਨਾ ਬਾਹਰ ਦੀ ਬਾਹਰ ਭਗਤਾ ਦਿਆ ਕਰੋ।
ਉਹ ਚੱਲ ਛੱਡ ਯਾਰ, ਹੁਣ ਹਰ ਗੱਲ ਤੇ ਕਲੇਸ਼ ਪਾ ਲੈਣੀ। ਐਂ ਦੱਸ ਵੀ ਆ ਸੂਟਾਂ ਦੀ ਦੁਕਾਨ ਕਿਵੇਂ ਨਾਲ ਚੱਕੀ ਫਿਰਦੀ ਆਂ?
ਓਹ ਸੌਰੀ, ਸੱਚ ਵਿੱਚ ਇਹ ਆ ਸ਼ਰਮੇ ਵਾਲਾ ਝੱਜੂ ਪੈ ਗਿਆ, ਮੈਂ ਭੁੱਲ ਹੀ ਗਈ। ਮੈਨੂੰ ਨਾ ਯੂਨੀਵਰਸਿਟੀ ਤੇ ਬਹੁਤ ਸਾਰੇ ਸੂਟ ਗਿਫਟ ਮਿਲੇ ਆ।
ਮੈਨੂੰ ਵੀ ਕੁਛ ਮਿਲਿਆ ਕਿ ਬਸ ਤੇਰਾ ਹੀ ਘਰ ਪੂਰਾ ਹੋਇਆ?
ਤੁਹਾਨੂੰ ਵੀ ਮਿਲੇ ਆ। ਆਹ ਵੇਖੋ, ਆਹ ਬੈਲਟ ਤੁਹਾਡੇ ਵਾਸਤੇ ਗੋਲਡੀ ਕੇ ਲੈ ਕੇ ਆਏ ਆ, ਆਹ ਵਾਲਟ ਤੁਹਾਡੇ ਵਾਸਤੇ ਗੱਜਨਵੀਰ ਜੀ ਕੇ ਲੈ ਕੇ ਆਏ ਆ, ਤੇ ਸੁੱਖ ਨਾਲ ਆਹ ਪੱਗ ਮੇਰੇ ਪੇਕੇ ਲੈ ਕੇ ਆਏ ਆ ਤੁਹਾਡੇ ਲਈ।
ਅੱਛਾ, ਪੱਗ? ਉਹ ਪੱਗ ਦੇ ਥੱਲੇ ਸ- ਸੂਟ ਨਹੀਂ ਹੁੰਦਾ?
ਸੂਟ ਵੀ ਹੈਗੇ ਆ, ਪਹਿਲਾਂ ਤੁਹਾਡੇ ਯਾਰ ਦੋਸਤ ਤਾਂ ਭੁਗਤਾ ਲਈਏ।
ਅੱਛਾ, ਤੇ ਹੋਰ ਕੀ ਲਿਆਏ ਮੇਰੇ ਯਾਰ ਦੋਸਤ?
ਹੂੰ ਤੇ ਤੇ ਸੱਚ ਗੋਪੀ ਕੇ ਇੱਕੀ ਸੌ ਰੁਪਈਆ ਦੇ ਕੇ ਗਏ ਆ।
ਅੱਛਾ, ਇੱਕੀ ਸੌ।
ਹੂੰ
ਤੇ ਉਹ ਇੱਕੀ ਸੌ ਕਿੱਥੇ?
ਉਹ ਇੱਕੀ ਸੌ ਮੈਂ ਮੇਰੀ ਭਤੀਜੀ ਨੂੰ ਦੇਤਾ ਤੋਰਨ ਲੱਗੀ। ਖਾਲੀ ਹੱਥ ਥੋੜੀ ਨਾ ਤੋਰਨਾ ਸੀ ਜਵਾਕੜੀ ਨੂੰ, ਉਹ ਆਪਣੇ ਲਈ ਇੰਨਾ ਕੁਝ ਲੈ ਕੇ ਆਏ ਸੀ, ਆਪਣਾ ਵੀ ਤਾਂ ਕੋਈ ਫਰਜ਼ ਬਣਦਾ ਸੀ।
ਐਡਾ ਕੀ ਉਹ ਘੜੁੱਕਾ ਭਰ ਕੇ ਦੇ ਗਏ ਸੀ ਸਮਾਨ ਦਾ, ਜਿਹੜਾ ਤੂੰ ਕੁੜੀ ਨੂੰ ਤੁਰਨ ਲੱਗੀ ਨੂੰ ਇੱਕੀ ਸੌ ਰੁਪਈਆ ਦੇਤਾ?
ਆ ਦੋਵੇਂ ਸੂਟ ਨਾ ਮੇਰੀ ਭਰਜਾਈ ਲੈ ਕੇ ਆਈ ਹੈ ਮੇਰੇ ਲਈ ਸੱਤ ਦੀ ਹੱਟੀ ਤੋਂ, ਪਿਓਰ ਬਨਾਰਸੀ ਸੂਟ ਆ, ਪਤਾ ਵੀ ਹੈ ਕਿੰਨੇ ਦਾ ਆਉਂਦਾ?
ਮੈਂ ਪੁੱਛ ਕੇ ਕੀ ਲੈਣਾ, ਕੱਟੇ ਨੂੰ ਨੌ ਮਣ ਦੁੱਧ ਦਾ ਕੀ ਭਾ? ਮੈਨੂੰ ਤਾਂ ਇਹ ਦੱਸ ਵੀ ਹੋਰ ਕੀ ਦੇ ਕੇ ਗਏ ਤੇਰੇ ਪੇਕੇ?
ਇਹਨਾਂ ਸੂਟਾਂ ਦੇ ਨਾਲ ਨਾ ਪੱਗ ਲਾਈ ਆ ਅਗਲਿਆਂ ਨੇ।
ਹੂੰ, ਤੇਰੇ ਲਈ ਇੰਨੇ ਮਹਿੰਗੇ ਸੂਟ ਤੇ ਮੇਰੇ ਲਈ ਕੱਲੀ ਐ ਪੱਗ। ਯਾਦ ਆ ਨਾ ਤੈਨੂੰ, ਜਨਵਰੀ 'ਚ ਜਦੋਂ ਤੇਰੇ ਭਰਾ ਦੀ ਐਨੀਵਰਸਰੀ ਸੀ, ਤੂੰ ਮੇਰੇ ਨਾਲ ਅੜ ਕੇ ਅੜ ਕੇ ਮੇਰੇ ਨਾਲ ਉਹਨੂੰ ਸਫਾਰੀ ਸੂਟ ਬਣਾ ਕੇ ਦਿੱਤਾ ਸੀ ਨਵਾਬ ਵਾਲਿਆਂ ਦੀ ਦੁਕਾਨ ਤੋਂ, ਤੇ ਨਾਲ ਇੱਕ ਪੱਗ ਵੀ ਦਿੱਤੀ ਸੀ ਪੀਕੋ ਕਰਾ ਕੇ, ਜਦ ਕਿ ਤੇਰਾ ਭਰਾ ਤਾਂ ਪੱਗ ਬੰਨ੍ਹਦਾ ਹੀ ਨਹੀਂ। ਪਤਾ ਵੀ ਹੈ ਤੈਨੂੰ ਵੀ ਤੇਰੇ ਉਹ ਭਰਾ ਦਾ ਸਫਾਰੀ ਸੂਟ ਮੈਨੂੰ ਕਿੰਨੇ 'ਚ ਪਿਆ ਸੀ?
ਨਾ ਮੈਂ ਪੁੱਛ ਕੇ ਕੀ ਲੈਣਾ ਹੈ, ਮੇਰਾ ਭਰਾ ਤੁਹਾਡਾ ਕੁਛ ਨਹੀਂ ਲੱਗਦਾ। ਨਾਲੇ ਤੁਹਾਨੂੰ ਪਤਾ ਉਸੇ ਸਫਾਰੀ ਸੂਟ ਕਰਕੇ ਤੁਹਾਡੀ ਕਿੰਨੀ ਟੌਰ ਬਣੀ ਸੀ।
ਤੂੰ ਰਹਿਣ ਦੇ ਮੇਰੀ ਟੌਰ ਨੂੰ, ਮੈਂ ਉਹੀ ਠੀਕ ਆ। ਮੈਂ ਅਜੇ ਤੱਕ ਬੇਲੀ ਰਾਮ ਟੇਲਰ ਤੋਂ ਸਵਾ ਸਵਾ ਕੇ ਆ ਸਾਦੀਆਂ ਪੈਂਟਾਂ ਸ਼ਰਟਾਂ ਪਾਈ ਜਾਂਦਾ, ਤੇ ਤੇਰੇ ਭਰਾ ਨੂੰ ਸਫਾਰੀ ਸੂਟ। ਹਾਂ।